ਅਮਰੀਕਾ ਦੀ ਅਵਾਇਸ ਕਥੇ ਸ਼ੋਨ ਟਫੀ ਨੇ ਹਵਾਈ ਅਟੇ ਉਤੇ ਚਪਲਾ ਅਤੇ ਪਜਾਮੇ ਦੇ ਵਿਰੁੱਧ ਜੰਗ ਦਾ ਐਲਾਨ ਕਰ ਦਿੱਤਾ ਹਾਲਾਂਕਿ ਮੁਹਿੰਮ ਅਸਰਦਾਰ ਲੱਗ ਸਕਦੀ ਹੈ ਪਰ ਅਵਾਜਾਈ ਵਿਭਾਗ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਲੈ ਰਿਹਾ ਹੈ ਜੀ ਹਾਂ ਹਵਾਈ ਯਾਤਰਾ ਜਲਦ ਹੀ ਕੁਝ ਘਟ ਆਰਾਮਦਾਇਕ ਹੋ ਸਕਦੀ ਹੈ ਕਿਉਂਕਿ ਅਮਰੀਕੀ ਸਰਕਾਰ ਨੇ ਯਾਤਰੀਆਂ ਨੂੰ ਸਤਕਾar ਦੇ ਨਾਲ ਕੱਪੜੇ ਪਹੁੰਚ ਦੀ ਅਪੀਲ ਕੀਤੀ ਹੈ ਇੱਕ ਨਵੇਂ ਸੰਦੇਸ਼ ਦੇ ਵਿੱਚ ਯੂਐਸ ਟ੍ਰਾਂਸਪੋਰਟੇਸ਼ਨ ਸੈਕਟਰੀ ਸੇਨ ਟਫੀ ਨੇ ਹਾਲ ਹੀ ਦੇ ਸੱਲ ਵਿੱਚ ਹਵਾਈ ਅਟਿਆਂ ਅਤੇ ਕੈਬਿਨਾਂ ਦੇ ਵਿੱਚ ਆਮ ਪਹਿਰਾ ਅਭਿਦੇ ਨਿਯਮਾਂ ਦੇ ਵਿਰੁੱਧ ਵਿਕਲ ਕਿਤੀ ਹੈ ਅਤੇ ਯਾਤਰੀਆਂ ਨੂੰ ਹਵਾਈ ਯਾਤਰਾ ਦੌਰਾਨ ਪਜਾਮਾ ਚਪਲਾ ਤੇ ਹੋਰ ਬਹੁਤ ਜ਼ਿਆਦਾ ਆਰਾਮਦਾਇਕ ਪਹਿਰਾਵੇ ਨੂੰ ਚਰਨਦੰਤ ਦੀ ਅਪੀਲ ਕੀਤੀ ਹੈ ਵਿਵਾਦ ਦੇ ਬਾਅਦ ਸ਼ੌਨ ਟਫੀ ਨੇ ਆਪਣੇ ਸਾਥੀ ਅਮਰੀਕੀਆਂ ਨੂੰ ਹਵਾਈ ਅਟਿਆਂ ਉਤੇ ਹਵਾ ਦੇ ਵਿੱਚ ਸਹੀ ਢੰਗ ਦੇ ਨਾਲ ਵਿਵਾਰ ਕਰਨ ਦੇ ਲਈ ਉਤਸ਼ਾਹਿਤ ਕਰਨ ਅਤੇ ਆਪਣੇ ਕੱਪੜੇ ਦੇ ਨਾਲ ਵੀ ਕੋਸ਼ਿਸ਼ ਕਰਨ ਤੋਂ ਚੀਜ਼ ਕਹ ਨਹੀਂ ਉਸਨੇ ਦਲੀਲ ਦਿੱਤੀ ਕਿ ਸਾਨੂੰ ਆਪਣੇ ਪਾਇਲਟਾਂ ਤੇ ਫਲਾਈਟ ਅਟੈਂਡੈਂਟਾਂ ਨੂੰ ਘੱਟੋ ਘੱਟ ਸਤਿਕਾਰ ਦੇ ਨਾਲ ਕੱਪੜੇ ਪਾ ਕੇ ਕਿਰਪਾ ਕਰਕੇ ਅਤੇ ਧੰਨਵਾਦ ਵੀ ਕਹਿਣਾ ਚਾਹੀਦਾ ਹੈ ਚਾਹੇ ਇਹ ਜੀਨਸ ਹੋਵੇ ਅਤੇ ਇੱਕ ਵਧੀਆ ਕਮੀਜ਼ ਮੈਂ ਲੋਕਾਂ ਨੂੰ ਥੋੜਾ ਵਧੀਆ ਕਪੜੇ ਪਾਉਣ ਦੇ ਲਈ ਉਤਸ਼ਾਹਿਤ ਕਰਾਂਗਾ ਜੋ ਸਾਨੂੰ ਥੋੜੇ ਵਧੀਆ ਬਹਾਰ ਕਰਨ ਦੇ ਲਈ ਵੀ ਉਤਸ਼ਾਹਿਤ ਕਰੇਗਾ ਆਓ ਕੋਸ਼ਿਸ਼ ਕਰੀਏ ਕਿ ਜਦੋਂ ਅਸੀਂ ਹਵਾਈ ਅੱਡੇ ਉੱਤੇ ਆਉਣੇ ਆਂ ਛਪਲਾ ਅਤੇ ਪਜਾਮੇ ਨਾ ਪਾਈਏ Um, and as you're, you might not be able to find a seat as you're by your gate because of, uh, of the number of flights that are, are going out or coming in. But I think we have to think about how do we do a better job. How do we, you know, maintain maybe some of that frustration we have as we travel this Thanksgiving season? Um, maybe we should, say, we should say please and thank you to our pilots and to our um, to our flight attendants. I think again, I, I call this uh, just maybe dressing with some respect. Uh, you know, whether it's a pair of jeans and a and a, and a decent shirt, uh, I, I would encourage people to maybe dress a little better, which encourage us, encourages us to maybe behave all a little better. Um, let's try not to wear slippers and and, uh, and pajamas as we come to the airport. I think that's positive. If we can help someone as we're getting on the aircraft that might need some help putting their bag in the overhead bin and you're a little stronger, a little buffer, um, you've been lifting, you know, stand up and you know, offer to grab that bag and put it up for someone who's having a, a more difficult time. A common courtesy and civility, I think, is going to work well. And I ask you to uh, please be patient uh, with our TSA uh, and our gate agents. Um, and again, they're they're working their hearts out to to make sure the best, to make sure that this is the best experience possible for you and the safest experience possible for you. Um, and again, a little gratitude goes a long way. And if we all do that. Um, I think we're gonna have a far better travel season. And by the way, we're gonna get to our families on Thanksgiving. with a lot better attitude ਅਮਰੀਕੀ ਅਵਾਜਾਈ ਵਿਭਾਗ ਨੇ ਸ਼ੌਨ ਡਫਿਨੇ ਹਵਾਈ ਅਟੇ ਉਤੇ ਚਪਲਾ ਅਤੇ ਪਜਾਮੇ ਦੇ ਵਿਰੁੱਧ ਜੰਗ ਦਾ ਐਲਾਨ ਕਰ ਦਿੱਤਾ ਹੈ ਹਾਲਾਂਕਿ ਇਹ ਮੁਹੀਮ ਅਜੀਬ ਲੱਗ ਸਕਦੀ ਹੈ ਪਰ ਅਵਾਜਾਈ ਵਿਭਾਗ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਲੈ ਰਿਹਾ ਹੈ ਜੀ ਹਾਂ ਹਵਾਈ ਯਾਤਰਾ ਜਲਦ ਹੀ ਕੁਝ ਘੱਟ ਆਰਾਮਦਾਇਕ ਹੋ ਸਕਦੀ ਹੈ ਕਿਉਂਕਿ ਅਮਰੀਕੀ ਸਰਕਾਰ ਨੇ ਯਾਤਰੀਆਂ ਨੂੰ ਸਤਕਾar ਦੇ ਨਾਲ ਕੱਪੜੇ ਪਹੁੰਚ ਦੀ ਅਪੀਲ ਕੀਤੀ ਹੈ ਇੱਕ ਨਵੇਂ ਸੰਦੇਸ਼ ਦੇ ਵਿੱਚ ਯੂਐਸ ਟ੍ਰਾਂਸਪੋਰਟੇਸ਼ਨ ਸੈਕਟਰੀ ਸੇਨ ਟਾਫੀਦੀ ਹਾਲੀ ਦੇ ਸੱਲ ਵਿੱਚ ਹਵਾਈ ਅੱਡਿਆਂ ਅਤੇ ਆਪਣੇ ਦੇ ਵਿੱਚ ਆਮ ਪਹਿਰਾਵੇ ਦੇ ਨਿਯਮਾਂ ਦੇ ਵਿਰੁੱਧ ਵੀ ਗੱਲ ਕੀਤੀ ਹੈ ਅਤੇ ਯਾਤਰੀਆਂ ਨੂੰ ਹਵਾਈ ਯਾਤਰਾ ਦੌਰਾਨ ਪਜਾਮਾ ਚਪਲਾ ਤੇ ਹੋਰ ਬਹੁਤ ਜ਼ਿਆਦਾ ਆਰਾਮਦਾਇਕ ਪਹਿਰਾਵੇ ਨੂੰ ਛੱਡਣ ਦੀ ਅਪੀਲ ਕੀਤੀ ਹੈ। ਵਿਵਾਦ ਦੇ ਬਾਜ਼ੂ ਸ਼ੌਨ ਜਫੀ ਨੇ ਆਪਣੇ ਸਾਥੀ ਅਮਰੀਕੀਆਂ ਨੂੰ ਹਵਾਈ ਅਟਿਆਂ ਉੱਤੇ ਹਵਾ ਦੇ ਵਿੱਚ ਸਹੀ ਢੰਗ ਦੇ ਨਾਲ ਵਿਵਹਾਰ ਕਰਨ ਦੇ ਲਈ ਉਤਸ਼ਾਹਿਤ ਕਰਨ ਅਤੇ ਆਪਣੇ ਕੱਪੜੇ ਦੇ ਨਾਲ ਵੀ ਕੋਸ਼ਿਸ਼ ਕਰਨ ਤੋਂ ਚੀਜ਼ ਕਹਿੰਦੀ। ਉਸਨੇ ਦਲੀਲ ਦਿੱਤੀ ਕਿ ਸਾਨੂੰ ਆਪਣੇ ਪਾਇਲਟਾਂ ਤੇ ਫਲਾਈਟ ਅਟੈਂਡੈਂਟਾਂ ਨੂੰ ਘੱਟੋ ਘੱਟ ਸਤਿਕਾਰ ਦੇ ਨਾਲ ਕੱਪੜੇ ਪਾ ਕੇ ਪਾ ਕਰਕੇ ਤੇ ਧੰਨਵਾਦ ਵੀ ਕਹਿਣਾ ਚਾਹੀਦਾ ਹੈ ਚਾਹੇ ਇਹ ਜੀਨਸ ਹੋਵੇ ਅਤੇ ਇੱਕ ਵਧੀਆ ਕਮੀਜ਼ ਮੈਂ ਲੋਕਾਂ ਨੂੰ ਥੋੜਾ ਵਧੀਆ ਕਪੜੇ ਪਾਉਣ ਦੇ ਲਈ ਉਤਸ਼ਾਹਿਤ ਕਰਾਂਗਾ ਜੋ ਸਾਨੂੰ ਥੋੜੇ ਵਧੀਆ ਬਹਾਰ ਕਰਨ ਦੇ ਲਈ ਵੀ ਉਤਸ਼ਾਹਿਤ ਕਰੇਗਾ ਆਓ ਕੋਸ਼ਿਸ਼ ਕਰੀਏ ਕਿ ਜਦੋਂ ਅਸੀਂ ਹਵਾਈ ਅੱਡੇ ਉਤੇ ਆਉਣੇ ਆਂ ਛਪਲਾ ਅਤੇ ਪਜਾਮੇ ਨਾ ਪਾਈਏ Um, in a busy time, and again, the airports are going to be packed, uh, TSA lines may be a little longer, um, and as you're, you might not be able to find a seat as you're by your gate because of, uh, of the number of flights that are, are going out or coming in. But I think we have to think about how do we do a better job? How do we you know, maintain maybe some of that frustration we have as we travel this Thanksgiving season? Um, maybe we should, say, we should say please and thank you to our pilots and to our, um, to our flight attendants. I think, again, I, I call this uh, just maybe dressing with some respect. Uh, you know, whether it's a pair of jeans and a, and a, and a decent shirt, uh, I, I would encourage people to maybe dress a little better, which encourages, encourages us to maybe behave all a little better. Um, let's try not to wear slippers and, and, uh, and pajamas as we come to the airport. I think that's positive. If we can help someone as we're getting on the aircraft, that might need some help putting their bag in the overhead bin and you're a little stronger a little buffer um, you've been lifting you know stand up and you know offer to grab that bag and put it up for someone who's having a, a more difficult time a common courtesy and civility i think is going to work well and i ask you to uh, please be patient uh, with our tsa uh, and our gate agents um, and again, they're, they're working their hearts out to, to make sure the best to make sure that this is the best experience possible for you and the safest experience possible for you. Um, and again, a little gratitude goes a long way. And if we all do that, um, I think we're going to have a far better travel season. And by the way, we're going to get to our families on Thanksgiving. with a lot better attitude アメリカ ਦੀ ਅਵਾਜ ਹੈ ਕਿ ਸਥਾਨਕ ਸ਼ੌਨ ਟਫੀ ਨੇ ਹਵਾਈ ਅੜਹਾਂ ਤੇ ਚਪਲਾ ਅਤੇ ਪਜਾਮੇ ਦੇ ਵਿਰੁੱਧ ਜੰਗ ਦਾ ਐਲਾਨ ਕਰ ਦਿੱਤਾ ਹੈ ਹਾਲਾਂਕਿ ਇਹ ਮੁਹੀਮ ਮਜ਼ੇਦਾਰ ਲੱਗ ਸਕਦੀ ਹੈ ਪਰ ਅਵਾਜਾਈ ਵਿਭਾਗ ਇਸ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਲੈ ਰਿਹਾ ਹੈ ਜੀ ਹਾਂ ਹਵਾਈ ਯਾਤਰਾ ਜਲਦ ਹੀ ਕੁਝ ਘੱਟ ਆਰਾਮਦਾਇਕ ਹੋ ਸਕਦੀ ਹੈ ਕਿਉਂਕਿ ਅਮਰੀਕੀ ਸਰਕਾਰ ਨੇ ਯਾਤਰੀਆਂ ਨੂੰ ਸਤਕਾar ਦੇ ਨਾਲ ਕੱਪੜੇ ਪਹੁੰਚ ਦੀ ਅਪੀਲ ਕੀਤੀ ਹੈ ਇੱਕ ਨਵੇਂ ਸੰਦੇਸ਼ ਦੇ ਵਿੱਚ US ਟ੍ਰਾਂਸਪੋਰਟੇਸ਼ਨ ਸੈਕਟਰ ਇਸ ਨੇ ਟਫੀ ਦੀ ਹਾਲੀ ਦੇ ਸੱਲ ਵਿੱਚ ਹਵਾਈ ਅੜਹਾਂ ਅਤੇ ਆਪਣੇ ਦੇ ਵਿੱਚ ਆਮ ਪਹਿਰਾਵੇ ਦੇ ਨਿਯਮਾਂ ਦੇ ਵਿਰੁੱਧ ਵੀ ਗੱਲ ਕੀਤੀ ਹੈ ਅਤੇ ਯਾਤਰੀਆਂ ਨੂੰ ਹਵਾਈ ਯਾਤਰਾ ਦੌਰਾਨ ਪਜਾਮਾ ਚਪਲਾ ਤੇ ਹੋਰ ਬਹੁਤ ਜ਼ਿਆਦਾ ਆਰਾਮਦਾਇਕ ਪਹਿਰਾਵੇ ਨੂੰ ਛੱਡਣ ਦੀ ਅਪੀਲ ਕੀਤੀ ਹੈ। ਵਿਵਾਦ ਦੇ ਬਾਅਦ ਸ਼ੌਨ ਟਫੀ ਨੇ ਆਪਣੇ ਸਾਥੀ ਅਮਰੀਕੀਆਂ ਨੂੰ ਹਵਾਈ ਅੱਡਿਆਂ ਉੱਤੇ ਹਵਾ ਦੇ ਵਿੱਚ ਸਹੀ ਢੰਗ ਦੇ ਨਾਲ ਵਿਵਹਾਰ ਕਰਨ ਦੇ ਲਈ ਉਤਸ਼ਾਹਿਤ ਕਰਨ ਅਤੇ ਆਪਣੇ ਕੱਪੜੇ ਦੇ ਨਾਲ ਵੀ ਕੋਸ਼ਿਸ਼ ਕਰਨ ਤੋਂ ਚੀਜ਼ਾਂ ਨਹੀਂ। ਉਸਨੇ ਦਲੀਲ ਦਿੱਤੀ ਕਿ ਸਾਨੂੰ ਆਪਣੇ ਪਾਇਲਟਾਂ ਅਤੇ ਫਲਾਈਟ ਅਟੈਂਡੈਂਟਾਂ ਨੂੰ ਘੱਟੋ-ਘੱਟ ਸਤਿਕਾਰ ਦੇ ਨਾਲ ਕੱਪੜੇ ਪਾ ਕੇ ਪਾ ਕਰਕੇ ਤੇ ਧੰਨਵਾਦ ਵੀ ਕਹਿਣਾ ਚਾਹੀਦਾ ਹੈ ਚਾਹੇ ਇਹ ਜੀਨਸ ਹੋਵੇ ਅਤੇ ਇੱਕ ਵਧੀਆ ਕਮੀਜ਼ ਮੈਂ ਲੋਕਾਂ ਨੂੰ ਥੋੜਾ ਵਧੀਆ ਕਪੜੇ ਪਾਉਣ ਦੇ ਲਈ ਉਤਸ਼ਾਹਿਤ ਕਰਾਂਗਾ ਜੋ ਸਾਨੂੰ ਥੋੜੇ ਵਧੀਆ ਬਹਾਰ ਕਰਨ ਦੇ ਲਈ ਵੀ ਉਤਸ਼ਾਹਿਤ ਕਰੇਗਾ ਆਓ ਕੋਸ਼ਿਸ਼ ਕਰੀਏ ਕਿ ਜਦੋਂ ਅਸੀਂ ਹਵਾਈ ਅੱਡੇ ਉੱਤੇ ਆਉਣੇ ਆਂ ਚੋਪਲਾ ਅਤੇ ਪਜਾਮੇ ਨਾ ਪਾਈ ਕੀ Um, in a busy time, and again, the airports are gonna be packed, uh, TSA lines may be a little longer, um, and as you're, you might not be able to find a seat as you're by your gate because of, uh, of the number of flights that are, are going out or coming in. But I think we have to think about how do we do a better job? How do we you know, maintain maybe some of that frustration we have as we travel this Thanksgiving season? Um, maybe we should say, we should say a please and thank you to our pilots and to our, um, to our flight attendants. I think again. I, I call this uh, just maybe dressing with some respect. Uh, you know, whether it's a pair of jeans and a and a, and a decent shirt, uh, I, I would encourage. PEOPLE